ਦੋਸਤੋ, ਦੇਸ਼ ਦੇ ਵਿੱਚ ਹਜੂਮੀ ਹਿੰਸਾ ਦਾ ਜਿਹੜਾ ਮਾਮਲਾ ਹੈ ਉਹ ਬੜਾ ਗੰਭੀਰ ਹੈ ਅਤੇ ਇਸ ਨੂੰ ਲੈ ਕੇ ਬਾਰ-ਬਾਰ ਐਕਟਿਵਿਸਟ ਅਤੇ ਇਨਸਾਫ ਪਸੰਦ ਲੋਕ ਇਹਦੇ ਉੱਪਰ ਸਵਾਲ ਉਠਾਉਂਦੇ ਰਹਿੰਦੇ ਨੇ। ਪਿਛਲੇ ਦਿਨਾਂ ਦੇ ਵਿੱਚ ਇਹ ਮਾਮਲਾ Suprem court ਦੇ ਵਿੱਚ ਸੁਣਵਾਈ ਹੋਈ ਹੈ ਅਤੇ ਇਹਦੇ ਉੱਪਰ Suprem court ਨੇ ਕੁਝ ਜ਼ਰੂਰੀ ਟਿੱਪਣੀਆਂ ਕੀਤੀਆਂ ਨੇ ਤੇ ਅੱਜ ਅਸੀਂ ਕਰਾਂਗੇ ਇਸ ਵਿਸ਼ੇ ਨੂੰ ਲੈ ਕੇ ਕੁਝ ਇੱਕ ਗੱਲਾਂ। Suprem court ਨੇ ਵੱਖ-ਵੱਖ ਸੂਬਾਈ ਸਰਕਾਰਾਂ ਨੂੰ ਛੇ ਹਫ਼ਤਿਆਂ ਦੇ ਅੰਦਰ-ਅੰਦਰ ਹਜੂਮੀ ਹਿੰਸਾ ਅਤੇ ਗਊ ਰੱਖਿਆ ਦੇ ਨਾਂ ਤੇ ਕੀਤੀਆਂ ਜਾਂਦੀਆਂ ਵਧੀਕੀਆਂ ਦੀ ਰੋਕਥਾਮ ਲਈ ਕੀਤੀ ਗਈ ਕਾਰਵਾਈ ਬਾਰੇ ਜਾਣਕਾਰੀ ਦੇਣ ਲਈ ਉਹਨਾਂ ਨੇ ਕਿਹਾ ਹੈ। Suprem court ਵੱਲੋਂ ਔਰਤਾਂ ਦੀ ਜਥੇਬੰਦੀ ਵੱਲੋਂ ਦਾਇਰ ਕੀਤੀ ਗਈ ਅਰਜ਼ੀ ਉੱਪਰ ਸੁਣਵਾਈ ਕੀਤੀ ਜਾ ਰਹੀ ਹੈ, ਜਿਸ ਵਿੱਚ ਮੰਗ ਕੀਤੀ ਜਾ ਰਹੀ ਹੈ ਕਿ ਗਊ ਰੱਖਿਆ ਦੇ ਨਾਂ ਤੇ ਮੁਸਲਮਾਨਾਂ ਨੂੰ ਹਿੰਸਾ ਨਾਲ ਸਿੱਝਣ ਲਈ ਤਹਿਸੀਨ ਪੂਨਾਵਾਲਾ ਕੇਸ ਵਿੱਚ ਅਦਾਲਤ ਵੱਲੋਂ ਦੋ ਹਜ਼ਾਰ ਅਠਾਰਾਂ ਵਿੱਚ ਦਿੱਤੇ ਗਏ ਫੈਸਲੇ ਮੁਤਾਬਕ ਸੂਬਿਆਂ ਨੂੰ ਨਿਰਦੇਸ਼ ਲਾਗੂ ਕਰਨ ਲਈ ਹਦਾਇਤਾਂ ਦਿੱਤੀਆਂ ਜਾਣ। ਪਟੀਸ਼ਨਰ ਨੇ ਮੱਧ ਪ੍ਰਦੇਸ਼ ਵਿੱਚ ਇੱਕ ਮਾਮਲੇ ਦਾ ਹਵਾਲਾ ਦਿੱਤਾ ਜਿੱਥੇ ਹਜੂਮੀ ਹਿੰਸਾ ਹੋਈ, ਪਰ ਪੁਲਿਸ ਨੇ ਉਲਟਾ ਪੀੜਤ ਖਿਲਾਫ ਹੀ ਗਊ ਹੱਤਿਆ ਦਾ ਕੇਸ ਦਰਜ ਕਰ ਲਿਆ ਸੀ। ਉਂਝ ਅਦਾਲਤ ਨੇ ਇਹ ਸਪਸ਼ਟ ਕੀਤਾ ਕਿ ਧਰਮ ਵਿਸ਼ੇਸ਼ ਲਈ ਰਾਹਤ ਨਹੀਂ ਮੰਗੀ ਜਾ ਸਕਦੀ। ਇਹ ਕੋਈ ਇੱਕਾ ਦੁੱਕਾ ਕੇਸ ਨਹੀਂ, ਸਗੋਂ ਕੁਝ ਰਾਜਾਂ ਵਿੱਚ ਹਜੂਮੀ ਹਿੰਸਾ ਦੀ ਵਬਾ ਵੱਡੀ ਸਮੱਸਿਆ ਬਣੀ ਹੋਈ ਹੈ। ਹੁੰਦਾ ਇਹ ਹੈ ਕਿ ਕੋਈ ਨਾ ਕੋਈ ਅਫਵਾਹ ਫੈਲਦੀ ਹੈ ਅਤੇ ਉਸੇ ਅਫਵਾਹ ਦੇ ਤਹਿਤ ਲੋਕ ਇਕੱਠੇ ਹੁੰਦੇ ਹਨ ਅਤੇ ਉਹਦੇ ਉੱਪਰ ਅਟੈਕ ਕਰਕੇ ਉਹਨੂੰ ਖਤਮ ਕਰ ਦਿੰਦੇ ਹਨ ਤੇ ਇਹ ਵੱਡਾ ਹੀ ਮਨੁੱਖੀ ਅਧਿਕਾਰ ਹੈ ਦੀ ਉਲੰਘਣਾ ਹੈ ਕਿ ਇਸ ਤਰੀਕੇ ਨਾਲ ਇਹ ਜਿਹੜੀ ਹਜੂਮੀ ਹਿੰਸਾ ਹੋ ਰਹੀ ਹੈ। ਸਮਾਜਿਕ ਕਾਰਕੁਨ ਪੂਨਾਵਾਲਾ ਨੇ ਗਊ ਰੱਖਿਅਕਾਂ ਵੱਲੋਂ ਕੀਤੀਆਂ ਜਾਂਦੀਆਂ ਹਿੰਸਾਵਾਂ ਦੀਆਂ ਘਟਨਾਵਾਂ ਦਾ ਨੋਟਿਸ ਲੈ ਕੇ ਇਸ ਮਾਮਲੇ ਵਿੱਚ ਦਖਲ ਦੇਣ ਦੀ ਅਪੀਲ ਕੀਤੀ ਸੀ। ਅਦਾਲਤ ਦਾ ਖਿਆਲ ਸੀ ਕਿ ਕਿਸੇ ਵੀ ਤਰ੍ਹਾਂ ਦਾ ਹਜੂਮੀ ਨਿਆਂ ਕਾਨੂੰਨੀ ਪ੍ਰਣਾਲੀ ਦੇ ਸਿਧਾਂਤਾਂ ਦੇ ਉਲਟ ਹੈ ਅਤੇ ਕਿਸੇ ਸੱਭਿਅਕ ਸਮਾਜ ਵਿੱਚ ਇਸ ਲਈ ਕੋਈ ਥਾਂ ਨਹੀਂ ਹੈ। ਇਸ ਦੇ ਸਬੰਧ ਵਿੱਚ ਅਦਾਲਤ ਨੇ ਕਈ ਸੇਧਾਂ ਜਾਰੀ ਕੀਤੀਆਂ ਸਨ, ਜਿਨ੍ਹਾਂ ਵਿੱਚ ਅਜਿਹੇ ਕੇਸ ਫਾਸਟ ਟਰੈਕ ਕੋਰਟਾਂ ਵਿੱਚ ਚਲਾਉਣ ਅਤੇ ਹਰੇਕ ਜ਼ਿਲ੍ਹੇ ਅੰਦਰ ਨੋਡਲ ਅਫਸਰ ਦੀ ਨਿਯੁਕਤੀ ਕਰਨਾ ਸ਼ਾਮਲ ਹੈ। ਜ਼ਿਕਰਯੋਗ ਹੈ ਕਿ ਨਵੇਂ ਫੌਜਦਾਰੀ ਦੰਡ ਵਿਧਾਨ ਭਾਰਤੀ ਨਿਆਂ ਸੰਹਿਤਾ ਵਿੱਚ ਪੰਜ ਜਾਂ ਇਸ ਤੋਂ ਵੱਧ ਲੋਕਾਂ ਵੱਲੋਂ ਕਿਸੇ ਖਾਸ ਆਧਾਰ ਤੇ ਨੁਕਸਾਨ ਪਹੁੰਚਾਉਣ ਲਈ ਹੱਤਿਆ ਦਾ ਅਪਰਾਧ ਵੀ ਦੀ ਸੰਗਿਆ ਦਿੱਤੀ ਗਈ ਹੈ। ਅਜਿਹੇ ਆਧਾਰਾਂ ਵਿੱਚ ਨਸਲ, ਜਾਤ, ਲਿੰਗ, ਭਾਸ਼ਾ ਜਾਂ ਨਿੱਜੀ ਸਵਾਰਥ ਸ਼ਾਮਲ ਹਨ। ਇਹੋ ਜਿਹੇ ਘਿਨਾਉਣੇ ਅਪਰਾਧ ਲਈ ਲਈ ਉਮਰ ਕੈਦ ਤੋਂ ਮੌਤ ਦੀ ਸਜ਼ਾ ਦਾ ਪ੍ਰਬੰਧ ਕੀਤਾ ਗਿਆ ਹੈ।
ਚਿੰਤਾ ਦੀ ਗੱਲ ਇਹ ਹੈ ਕਿ ਕੇਂਦਰ ਵੱਲੋਂ ਰਾਜਾਂ ਅਤੇ ਕੇਂਦਰ ਸ਼ਾਸਿਤ ਪ੍ਰਦੇਸ਼ਾਂ ਨੂੰ ਕਾਨੂੰਨ ਨੂੰ ਆਪਣੇ ਹੱਥਾਂ ਵਿੱਚ ਲੈਣ ਵਾਲੇ ਅਜਿਹੇ ਤਥਾਕਥਿਤ ਗਊ ਰੱਖਕਾਂ ਖਿਲਾਫ ਝਟਪਟ ਤੇ ਸਖਤ ਕਾਰਵਾਈ ਲਈ ਵਾਰ-ਵਾਰ ਐਡਵਾਈਜ਼ਰੀਆਂ ਜਾਰੀ ਕਰਨ ਦੇ ਬਾਵਜੂਦ ਹਜੂਮੀ ਹਿੰਸਾ ਰੁਕ ਨਹੀਂ ਰਹੀ। ਇਹਨਾਂ ਵਿੱਚੋਂ ਕੁਝ ਫਿਰੌਤੀ ਵਸੂਲਣ ਵਸੂਲਣ ਦਾ ਕੰਮ ਵੀ ਕਰਦੇ ਹਨ ਅਤੇ ਇਹਨਾਂ ਨੂੰ ਸਿਆਸੀ ਸਰਪ੍ਰਸਤੀ ਹਾਸਲ ਹੋਣ ਅਤੇ ਪੁਲਿਸ ਦੇ ਢਿੱਲੇ ਰਵੱਈਏ ਕਰਕੇ ਇਹਨਾਂ ਦੇ ਹੌਸਲੇ ਬੁਲੰਦ ਹੋ ਜਾਂਦੇ ਹਨ। ਹਜੂਮੀ ਹਿੰਸਾ ਸੰਗੀਨ ਅਪਰਾਧ ਹੈ ਅਤੇ ਰਾਜ ਸਰਕਾਰਾਂ ਨੂੰ ਅਜਿਹੇ ਅਨਸਰਾਂ ਖਿਲਾਫ ਸਖਤ ਕਾਰਵਾਈ ਕਰਨ ਦੀ ਲੋੜ ਹੈ ਅਤੇ ਨਾਲ ਹੀ ਇਹ ਯਕੀਨੀ ਬਣਾਉਣਾ ਚਾਹੀਦਾ ਹੈ ਕਿ ਪੀੜਤਾਂ ਨਾਲ ਅਪਰਾਧੀਆਂ ਜਿਹਾ ਸਲੂਕ ਨਾ ਕੀਤਾ ਜਾਵੇ। ਡੂੰਘਾਈ ਨਾਲ ਵਿਚਾਰਿਆ ਜਾਵੇ ਤਾਂ ਇਹ ਮਸਲਾ ਪ੍ਰਸ਼ਾਸਨ ਨਾਲੋਂ ਕਿਤੇ ਜ਼ਿਆਦਾ ਸਿਆਸਤ ਨਾਲ ਜੁੜਿਆ ਹੋਇਆ ਹੈ। ਦਰਅਸਲ ਕੇਂਦਰ ਵਿੱਚ ਮੌਜੂਦਾ ਸਰਕਾਰ ਕਾਇਮ ਹੋਣ ਤੋਂ ਬਾਅਦ ਹਜੂਮੀ ਹਿੰਸਾ ਵੱਲ ਰਵੱਈਏ ਵਿੱਚ ਵੱਡੀ ਤਬਦੀਲੀ ਦੇਖਣ ਨੂੰ ਮਿਲੀ ਸੀ, ਬਲਕਿ ਅਜਿਹੀਆਂ ਘਟਨਾਵਾਂ ਇਸ ਸਰਕਾਰ ਦੀ ਕਾਇਮੀ ਤੋਂ ਬਾਅਦ ਲਗਾਤਾਰ ਵਧੇਰੇ ਵਾਪਰਨੀਆਂ ਆਰੰਭ ਹੋਈਆਂ। ਇਸ ਲਈ ਅਦਾਲਤ ਨੂੰ ਇਸ ਮਸਲੇ ਦਾ ਇਹ ਪੱਖ ਵੀ ਵਿਚਾਰਨਾ ਚਾਹੀਦਾ ਹੈ। ਦੋਸਤੋ, ਹਜੂਮੀ ਹਿੰਸਾ ਨਾਲ ਦੀ ਨਾਲ ਸਾਡੀ ਜਿਹੜੀ ਭੀੜ ਦੀ ਮਾਨਸਿਕਤਾ ਹੈ, ਨਾਲ ਦੀ ਨਾਲ ਇੱਕ ਅਸੀਂ ਦੇਖੀਏ ਕਿ ਦੇਸ਼ ਦੇ ਵਿੱਚ ਇੱਕ ਨਿਰਾਸ਼ਾ ਦਾ ਜਿਹੜਾ ਮਾਹੌਲ ਹੈ, ਉਸ ਦੇ ਵਿੱਚੋਂ ਵੀ ਉਪਜਦੀ ਹੈ। ਜਦੋਂ ਰਾਜ ਦੇ ਉੱਪਰ, ਸਟੇਟ ਦੇ ਉੱਪਰ, ਪੁਲਿਸ ਦੇ ਉੱਪਰ, ਅਦਾਲਤਾਂ ਦੇ ਉੱਪਰ ਕਿਸੇ ਤਰੀਕਾ ਦਾ ਲੋਕਾਂ ਦਾ ਭੀੜ ਦਾ ਵਿਸ਼ਵਾਸ ਨਹੀਂ ਰਹਿੰਦਾ, ਜਦੋਂ ਲੱਗਦਾ ਹੈ ਕਿ ਅਦਾਲਤ ਦੇ ਵਿੱਚ ਕੇਸ ਬਹੁਤ ਲੰਬੇ ਲਟਕਦੇ ਜਾ ਰਹੇ ਨੇ, ਉਦੋਂ ਲੋਕ ਕਾਹਲੇ ਪੈ ਕੇ ਅਜਿਹੇ ਰਾਹ ਅਪਣਾਉਂਦੇ ਹਨ। ਤੇ ਇਸ ਦੇ ਲਈ ਇਹ ਮਾਮਲਾ ਸਿਰਫ ਲੋਕਾਂ ਵੱਲ ਤੋਂ ਹੀ ਨਹੀਂ ਹੈ, ਇਹ ਮਾਮਲਾ ਜਿਹੜੀ ਕਾਨੂੰਨ ਦੀ ਵਿਵਸਥਾ ਦਾ ਮਾਮਲਾ ਵੀ ਹੈ, ਨਿਆਂ ਪ੍ਰਣਾਲੀ ਦਾ ਮਾਮਲਾ ਹੈ, ਉਸ ਦੇ ਉੱਪਰ ਸਵਾਲ ਹਨ। ਅਤੇ ਇਹਨਾਂ ਸਾਰਿਆਂ ਨੂੰ ਬੜੇ ਸਟਰੋਂਗ ਹੋ ਕੇ ਇਸ ਜਿਹੜੀ ਮਾਨਸਿਕਤਾ ਉਪਜੀ ਹੈ, ਇਹਨੂੰ ਜਿਹੜੀ ਵਧੀ ਹੈ, ਇਸ ਤੋਂ ਜਿਹੜਾ ਹੈਗਾ ਛੁਟਕਾਰਾ ਦੇਸ਼ ਨੂੰ ਦਿਲਾਇਆ ਜਾ ਸਕੇ, ਲੋਕਾਂ ਨੂੰ ਇੱਕ ਸਿਸਟਮ ਦੇ ਵਿੱਚ ਵਾਝਿਆ ਜਾ ਸਕੇ, ਉਹਦੇ ਸਾਰੇ ਦੇ ਉੱਪਰ ਸਵਾਲ ਹੈ। ਨਾਲ ਦੀ ਨਾਲ ਸਾਨੂੰ ਵੀ ਸਿੱਖਿਅਤ ਹੋਣ ਦੀ ਲੋੜ ਹੈ ਕਿ ਇਸ ਤਰੀਕੇ ਨਾਲ ਬਹੁਤ ਵਾਰ ਜਿਹੜੇ ਜਿਹੜੇ ਬੇਕਸੂਰ ਲੋਕ ਹੈ ਹੈਗੇ ਹੈ ਨੇ, ਉਹ ਉਹਦਾ ਸ਼ਿਕਾਰ ਹੁੰਦੇ ਆ ਤੇ ਬਹੁਤੀ ਵਾਰੀ ਇਹ ਬੇਕਸੂਰ ਲੋਕ ਜਿਹੜੇ ਉਹਦਾ ਸ਼ਿਕਾਰ ਹੁੰਦੇ ਆ। ਦੋਸਤੋ, ਅਜਿਹਾ ਕੁਛ ਅਸੀਂ ਤੁਹਾਡੇ ਤੱਕ ਲੈ ਕੇ ਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਾਗਰੂਕ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੁਸੀਂ ਸਾਡੇ ਨਾਲ ਬਣੇ ਰਹੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਫਿਰ ਮਿਲਾਂਗੇ ਕਿਸੇ ਨਵੇਂ ਵਿਸ਼ੇ ਨੂੰ ਲੈ ਕੇ। ਵੇਖਦੇ ਰਹੋ RATIONAL TALK।
अगर आपको हमारी वीडियो अच्छी लगी तो वीडियो को लाइक करें, सुझाव के लिए कमेंट बॉक्स।